ਛੋਟਾ ਜਿਹਾ ਬੱਚਾ ਜਿਸ ਦਾ ਨਾਮ ਮਾਪਿਆਂ ਨੇ ਰੱਖਿਆ ਮੁਹੱਬਤ, ਇਹ ਬੱਚਾ ਬਣਾਵੇਗਾ ਵਰਲਡ ਰਿਕਾਰਡ। ਜੀ ਹਾਂ, ਤੁਸੀਂ ਸਹੀ ਸੁਣਿਆ। ਅਬੋਹਰ ਦੇ ਛੋਟੇ ਜਿਹੇ ਪਿੰਡ ਕਿੱਲਿਆਂ ਵਾਲੀ ਦਾ ਇਹ ਛੇ ਸਾਲਾ ਬੱਚਾ ਜੋ ਕਿ ਅਬੋਹਰ ਸ਼੍ਰੀ ਬਾਲਾ ਜੀ ਧਾਮ ਤੋਂ ayodhya shri ram ਮੰਦਰ ਤੱਕ ਦੌੜ ਲਗਾਏਗਾ ਔਰ ਦੌੜ ਕੇ ਜਾਏਗਾ ਔਰ ਇੱਕ ਵਰਲਡ ਰਿਕਾਰਡ ਬਣਾਏਗਾ। ਬੱਚੇ ਦੇ ਪਿਤਾ ਰਿੰਕੂ ਕੁਮਾਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਬੱਚੇ ਵਿੱਚ ਸ਼ੁਰੂ ਤੋਂ ਹੀ ਟੈਲੈਂਟ ਸੀ ਕਿ ਉਹ ਛੋਟੇ ਹੁੰਦਿਆਂ ਤੋਂ ਹੀ ਉਹਨਾਂ ਨੇ ਮੋਬਾਇਲ ਫੋਨ ਵਗੈਰਾ ਤੋਂ ਇਸ ਨੂੰ ਦੂਰ ਰੱਖਿਆ ਔਰ ਖੇਡਾਂ ਵੱਲ ਉਤਸ਼ਾਹਿਤ ਕੀਤਾ। ਅੱਜ ਉਹਨਾਂ ਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਉਹਨਾਂ ਦੇ ਬੱਚੇ ਨੇ ਇੱਕ ਵੱਡਾ ਫੈਸਲਾ ਲਿਆ ਹੈ। ਤੁਸੀਂ ਵੀ ਦੇਖੋ ਇਹ ਤਸਵੀਰ।
ਨਮਸਕਾਰ ਦੋਸਤੋ, A M T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਸ਼ੋਕ ਮਹਿਕ ਸਵਾਗਤ ਕਰਦਾ। ਇਸ ਟਾਈਮ ਮੈਂ ਮੌਜੂਦ ਹਾਂ ਅਬੋਹਰ ਸ਼ਹਿਰ ਦੇ ਵਿੱਚ, ਸੀਤੋ ਰੋਡ ਤੇ ਮੌਜੂਦ ਹਾਂ, ਜਿੱਥੇ ਇੱਕ ਅਬੋਹਰ ਸ਼ਹਿਰ ਦਾ ਇੱਕ ਛੋਟੇ ਜਿਹੇ ਪਿੰਡ ਦਾ ਬੱਚਾ ਮੁਹੱਬਤ, ਜਿਸ ਦਾ ਨਾਮ ਹੈ ਮੁਹੱਬਤ, ਪਹਿਲੇ ਹੀ ਨਾਮ ਜੋ ਪਿਆਰ ਹੈ, ਜਿਸ ਨੇ ਛੋਟੀ ਜਿਹੀ ਉਮਰ ਦੇ ਵਿੱਚ, ਜਿਵੇਂ ਕਹਿੰਦੇ ਨੇ ਉਮਰਾਂ ਨੇ ਛੋਟੀਆਂ ਤੇ ਕਾਰਨਾਮੇ ਵੱਡੇ ਆ, ਛੋਟੀ ਜਿਹੀ ਉਮਰ ਦੇ ਵਿੱਚ ਇੱਕ ਵੱਡਾ ਮੁਕਾਮ ਹਾਸਲ ਕੀਤਾ ਹੈ। ਅੱਜ ਉਹ ਅਬੋਹਰ ਸ਼ਹਿਰ ਦੇ ਸ਼੍ਰੀ ਬਾਲਾ ਜੀ ਧਾਮ ਤੋਂ ਇੱਕ ਜੋ ਉਹਨਾਂ ਨੇ ਟੀਚਾ ਮਿੱਥਾ ਹੈ ਯਾਤਰਾ ਦਾ ਕਹਿ ਸਕਦੇ ਹਾਂ, ਜਾਂ ਇੱਕ ਦੌੜ ਕਹਿ ਸਕਦੇ ਹਾਂ, ਜਾਂ ਰਨਿੰਗ ਕਹਿ ਸਕਦੇ ਹਾਂ, ਜੋ ਇੱਥੋਂ ਉਹਨਾਂ ਨੇ ayodhya shri ram ਮੰਦਰ ਤੱਕ ਜਾਣਾ ਹੈ। ਪਿੱਛੇ ਤੁਸੀਂ ਦੇਖ ਰਹੇ ਹੋ ਟੀਮ ਉਹਨਾਂ ਦੇ ਸਵਾਗਤ ਲਈ ਪਹੁੰਚੀ ਹੋਈ ਹੈ, ਉਹਨਾਂ ਦੇ ਪਿਤਾ ਵੀ ਨਾਲ ਨੇ ਔਰ ਇੱਥੋਂ ਉਹਨਾਂ ਨੇ ਜਿਹੜਾ ਇੱਕ ਸ਼ੁਰੂਆਤ ਕੀਤੀ ਹੈ ਔਰ ਆਉਣ ਵਾਲੇ ਜਨਰੇਸ਼ਨ ਔਰ ਬੱਚਿਆਂ ਦੇ ਲਈ ਇੱਕ ਵੱਡਾ ਮੈਸੇਜ ਵੀ ਦੇ ਰਿਹਾ ਹੈ। ਔਰ ਜਿੱਦਾਂ ਕਿ ਨੌਜਵਾਨੀ ਨਸ਼ਿਆਂ ਦੇ ਵਿੱਚ ਪਈ ਹੋਈ ਆ, ਉਹਨਾਂ ਨੂੰ ਵੀ ਰਸਤੇ ਦੇ ਵਿੱਚ ਇੱਕ ਵੱਡਾ ਮੈਸੇਜ ਦਿੰਦੇ ਹੋਏ ਇਹ ਪਹੁੰਚਣਗੇ ayodhya shri ram ਮੰਦਰ। ਗੱਲਬਾਤ ਕਰਾਂਗੇ ਪੂਰੀ ਟੀਮ ਦੇ ਨਾਲ ਵੀ ਕਿਸ ਤਰ੍ਹਾਂ ਦਾ ਉਪਰਾਲਾ ਹੈਗਾ ਇਹ ਬੱਚੇ ਨੂੰ ਲੈ ਕੇ। ਬੱਚੇ ਦੀ ਉਮਰ ਤਕਰੀਬਨ ਛੇ ਤੋਂ ਸੱਤ ਸਾਲ ਦੇ ਵਿਚਕਾਰ ਹੈ ਔਰ ਉਹਨਾਂ ਦੇ ਪਿਤਾ ਦਾ ਵੱਡਾ ਸਹਿਯੋਗ ਹੈ ਇਸ ਬੱਚੇ ਨੂੰ ਇਸ ਮੁਕਾਮ ਤੱਕ ਪਹੁੰਚਾਉਣ ਲਈ। ਔਰ ਉਹਨਾਂ ਨੇ ਜੋ ਟੀਚਾ ਮਿੱਥਿਆ ਇਸ ਦੌੜ ਦੇ ਵਿੱਚ, ਉਹ ਹੁਣ ਦੇਖਣਾ ਇਹ ਹੋਵੇਗਾ ਵੀ ਕਿੰਨੇ ਸਮੇਂ ਦੇ ਵਿੱਚ ਇਹ ਪੂਰਾ ਕਰਦੇ ਨੇ। ayodhya shri ram ਮੰਦਰ ਤੱਕ ਇਹਨਾਂ ਨੇ ਇੱਥੋਂ ਪਹੁੰਚ ਕਰਨੀ ਹੈ। ਗੱਲਬਾਤ ਕਰਾਂਗੇ। ਮੌਜੂਦ ਹਾਂ ਇਸ ਟਾਈਮ ਬੱਚੇ ਦੇ ਦਿਖਾ ਦਿੰਦੇ ਹਾਂ ਤਸਵੀਰਾਂ। ਛੋਟਾ ਜਿਹਾ ਬੱਚਾ ਮੁਹੱਬਤ, ਜਿਸ ਦਾ ਨਾਮ ਪਹਿਲੇ ਹੀ ਪਿਆਰ ਵਾਲਾ ਮੁਹੱਬਤ ਨਾਮ ਹੈ ਬੱਚੇ ਦਾ, ਇਹ ਉਹਨਾਂ ਦੇ ਪਿਤਾ ਨਾਲ ਵੀ ਗੱਲਬਾਤ ਕਰਾਂਗੇ। ਉਹ ਰਿਣਵਾ ਸਾਹਿਬ ਵੀ ਪਹੁੰਚੇ ਹੋਏ ਨੇ, ਬਜਰੰਗ ਦਲ ਦੇ ਪ੍ਰਧਾਨ ਜ਼ਿਲ੍ਹਾ ਫਾਜ਼ਿਲਕਾ ਤੋਂ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਬਣੇ ਰਹਿਣਾ ਸਾਡੇ ਨਾਲ। ਪਹਿਲਾਂ ਬੱਚੇ ਨਾਲ ਕਰਾਂਗੇ ਗੱਲਬਾਤ। क्या नाम है बेटा?
ਮੁਹੱਬਤ।
कैसा फील हो रहा है आज?
ਵਧੀਆ।
बढ़िया फील हो रहा है?
हाँ जी।
कि किसको देख के जे आप में जो जोश आया अभी अभी भाग के जाना है?
मैं नशे के खिलाफ जाना।
हाँ जी, क्या बात है।
नशे के खिलाफ।
ਸਤਿ ਸ੍ਰੀ ਅਕਾਲ ਜੀ।
ਜੀ।
ਹਾਂਜੀ।
ਕੀ ਨਾਮ ਹੈ ਸਰ ਤੁਹਾਡਾ?
ਰਿੰਕੂ ਜੀ।
ਕਿਹੜੇ ਪਿੰਡ ਤੋਂ ਰਹਿਣ ਵਾਲੇ ਹੋ?
ਕਿੱਲਿਆਂ ਵਾਲੀ ਤੋਂ ਜੀ।
ਬੱਚੇ ਦੇ ਵਿੱਚ ਇੰਨਾ ਜੋਸ਼ ਭਰਿਆ ਤੁਸੀਂ ਛੋਟੀ ਉਮਰ ਦੇ ਵਿੱਚ, ਕਿੱਦਾਂ ਮਾਣ ਮਹਿਸੂਸ ਹੋ ਰਿਹਾ ਹੈ ਔਰ ਪੂਰੀ ਜਾਣਕਾਰੀ ਦਿਓ।
ਬਹੁਤ ਪੂਰਾ ਵਧੀਆ ਮਾਣ, ਮੈਨੂੰ ਬਹੁਤ ਮਾਣ ਹੈ ਜੀ ਮੇਰੇ ਬੇਟੇ 'ਤੇ, ਕਿਉਂਕਿ ਪਹਿਲਾਂ ਵੀ ਦੋ ਸੌ ਅਤੇ ਸੱਤਰ ਕਿਲੋਮੀਟਰ ਇਹਨੇ ਦੌੜ ਲਾਈ ਸੀ ਅਬੋਹਰ ਤੋਂ ਲੁਧਿਆਣੇ ਤੱਕ।
ਜੀ ਜੀ।
ਅਤੇ ਹੁਣ ਇਹ ਪਿਛਲੇ ਸਾਲ ਤੋਂ ਹੀ ਪਿਆ, ਜਦੋਂ ਆਪਣੇ ਰਾਮ ਮੰਦਰ ਦਾ ਮੂਰਤ ਹੋਇਆ ਸੀ ਉਦੋਂ ਹੀ ਕਹਿੰਦਾ ਸੀ ਮੈਨੂੰ ਉਦੋਂ ਹੀ ਲੈ ਕੇ ਜਾਓ, ਮੈਂ ਦੌੜ ਕੇ ਹੀ ਜਾਣਾ।
ਜੀ।
ਅਤੇ ਮੈਂ ਇਹਨੂੰ ਕਿਹਾ ਇੱਕ ਰੁਕ ਜਾ, ਆਪਾਂ ਪਹਿਲਾਂ ਲੁਧਿਆਣੇ ਗਏ ਹੋਏ ਹਾਂ। ਅਤੇ ਹੁਣ ਇਹਨੇ ਪੂਰਾ ਜਿੱਦ ਫੜ ਰੱਖਿਆ ਜੀ, ਕਹਿੰਦਾ ਮੈਂ ਜਾਣਾ ਹੀ ਅਯੋਧਿਆ।
ਜੀ
ਮੈਂ ਕਿਹਾ ਚਲੋ ਠੀਕ ਹੈ ਜੀ। ਅਤੇ ਹੁਣ ਅਸੀਂ ਫਿਰ ਅਯੋਧਿਆ ਜਾ ਰਹੇ ਹਾਂ ਜੀ।
ਜੀ। ਅੱਜ ਕੱਲ੍ਹ ਦੇਖਣ ਨੂੰ ਮਿਲਦਾ ਬਹੁਤ ਛੋਟੇ ਬੱਚੇ ਮੋਬਾਈਲਾਂ 'ਚ ਬੀਜੀ ਹੋਏ ਹੋਏ ਨੇ, ਸਾਰਾ ਦਿਨ ਗੇਮਾਂ ਖੇਡੀ ਜਾਂਦੇ ਨੇ, ਪਰ ਤੁਸੀਂ ਇੱਧਰ ਕਿਵੇਂ ਇਹਨਾਂ ਨੂੰ ਲੈ ਕੇ ਆਏ?
ਇਹਨਾਂ ਨੂੰ ਵੈਸੇ ਤਿੰਨ ਸਾਲ ਹੋ ਗਏ ਡੇਲੀ ਤਿੰਨ ਪ੍ਰੈਕਟਿਸ ਕਰਦਾ ਤਿੰਨ ਸਾਲਾਂ ਤੋਂ ਹੀ। ਛੋਟੇ ਛੋਟੇ ਬੱਚੇ ਅੱਜ ਕੱਲ੍ਹ ਨਸ਼ੇ 'ਚ ਪਏ ਖੜ੍ਹੇ ਨੇ ਅਤੇ ਸਾਰੇ ਮੋਬਾਇਲ ਦੇਖਦੇ ਰਹਿੰਦੇ ਨੇ, ਕਿਉਂਕਿ ਇਹਨੂੰ ਇੱਧਰ ਮੋਟੀਵੇਟ ਰਹਿੰਦਾ, ਕਿਉਂਕਿ ਸਾਰੀ ਦਿਹਾੜੀ ਪ੍ਰੈਕਟਿਸ ਕਰਦਾ ਅਤੇ ਸ਼ਾਮ ਨੂੰ ਜਲਦੀ ਸੋ ਜਾਂਦਾ, ਨਾ ਮੋਬਾਇਲ ਦੀ ਮਿਲਦੀ ਅਤੇ ਨਾ ਕਿਸੇ ਨੂੰ, ਬੱਚਿਆਂ ਨਾਲ ਖੇਡਦਾ ਅਤੇ ਬਸ ਆਪਦਾ ਵਧੀਆ ਜੀ।
ਜੀ। ਜੀ। ਜਦੋਂ ਪਿੰਡ ਤੋਂ ਤੁਸੀਂ ਸ਼ੁਰੂਆਤ ਕਰਵਾਈ ਸੀ ਦੌੜ ਨੂੰ ਲੈ ਕੇ ਗਰਾਊਂਡ ਲੈਵਲ ਤੋਂ, ਉਦੋਂ ਕਿਵੇਂ ਸਟਾਰਟ ਕਿਵੇਂ ਕਰਾਇਆ ਸੀ?
ਇਹ ਸਟਾਰਟ ਤਾਂ ਵੈਸੇ ਹੀ ਇਹ ਆਪਦੇ ਜਵਾਕਾਂ ਨਾਲ ਭੱਜਦਾ ਰਹਿੰਦਾ ਸੀਗਾ ਜੀ, ਅਤੇ ਫਿਰ ਮੈਂ ਇਹਨੂੰ ਮੈਨੂੰ ਵਧੀਆ ਲੱਗਿਆ ਜੀ, ਫਿਰ ਮੈਂ ਇਹਦੇ ਨਾਲ ਡੇਲੀ ਗਰਾਊਂਡ 'ਚ ਲੈ ਕੇ ਜਾਂਦਾ ਹੀ ਸੀ ਅਤੇ ਉਹ ਤੋਂ ਬਾਅਦ ਫਿਰ ਵਧੀਆ ਭੱਜਣ ਲੱਗ ਗਿਆ ਜੀ।
ਜੀ। ਕਿੰਨੀ ਉਮਰ ਦੇ ਵਿੱਚ ਇਹ ਹੌਸਲਾ ਆ ਗਿਆ ਸੀ ਬੱਚੇ 'ਚ ਵੀ ਦੌੜ ਲਾਣੀ ਸ਼ੁਰੂ ਕਰਤੀ?
ਪੌਣੇ ਤਿੰਨ ਸਾਲਾਂ ਤੋਂ ਜੀ।
ਪੌਣੇ ਤਿੰਨ ਸਾਲ।
ਹਾਂਜੀ।
ਕਿੰਨਾ ਲਗਭਗ ਜਿਹੜੀ ਦੌੜ ਡੇਲੀ ਕੇ ਕਰਦੇ ਸੀ?
ਪਹਿਲਾਂ ਕਰਦੇ ਸੀ ਪੰਜ ਕਿਲੋਮੀਟਰ ਸੁਬਾਹ ਅਤੇ ਪੰਜ ਕਿਲੋਮੀਟਰ ਸ਼ਾਮ ਨੂੰ ਜੀ।
ਠੀਕ ਹੈ।
ਹਾਂਜੀ।
ਤੇ ਬੱਚੇ ਦੇ ਜੇ ਗੱਲ ਕਰੀਏ ਕਿ ਕੀ ਖੁਰਾਕ 'ਚ ਕੀ ਰਹਿੰਦਾ?
ਬਸ ਖੁਰਾਕ ਦੀ ਨਾ ਗੱਲ ਕਰੋ ਜੀ।
ਅੱਛਾ ਜੀ, ਨਾਰਮਲੀ।
ਹਾਂਜੀ। ਹਾਂ, ਨੋਰਮਲ ਹੈ ਜੀ।
ਠੀਕ ਹੈ। ਤੇ ਪਹਿਲਾਂ ਜਿਵੇਂ ਤੁਸੀਂ ਗੱਲਬਾਤ ਕੀਤੀ ਵੀ ਅਬੋਹਰ ਤੋਂ ਲੈ ਕੇ ਲੁਧਿਆਣੇ ਤੱਕ ਗਏ, ਬੱਚਾ ਤੁਹਾਡਾ ਦੋ ਸੌ ਸੱਤਰ ਕਿਲੋਮੀਟਰ ਦੌੜਿਆ, ਤੇ ਕੋਈ ਮਾਨ ਸਨਮਾਨ ਮਿਲਿਆ ਜਾਂ ਕੋਈ ਸਰਕਾਰ ਵੱਲੋਂ ਕੋਈ ਸਹਿਯੋਗ ਰਿਹਾ,
ਨਹੀਂ ਜੀ, ਸਰਕਾਰ ਵੱਲੋਂ ਕੋਈ ਸਹਿਯੋਗ ਨਹੀਂ ਰਿਹਾ ਜੀ।
ਜਾਂ ਕੋਈ ਮੌਜੂਦਾ ਲੀਡਰਾਂ ਵੱਲੋਂ ਕੋਈ ਗੱਲਬਾਤ ਕਰੀਏ, ਕੋਈ ਸਹਿਯੋਗ ਲੋਕਲ ਲੀਡਰਾਂ ਦੀ ਗੱਲ ਕਰੀਏ ਤਾਂ?
ਨਹੀਂ ਨਹੀਂ, ਲੀਡਰਾਂ ਦੇ ਕੋਈ ਕਿਸੇ ਨੇ ਕੋਈ ਸਹਿਯੋਗ ਨਹੀਂ ਦਿੱਤਾ ਜੀ।
ਅੱਛਾ ਜੀ, ਠੀਕ ਹੈ
ਲੀਡਰ ਆਏ ਜ਼ਰੂਰ ਹੈ।
ਆਏ ਜ਼ਰੂਰ ਸੀਗੇ, ਪਰ ਕਈਆਂ ਨੇ ਫੋਟੋਆਂ ਕਰਾ ਕੇ, ਲੋਲੀਪੋਪ ਦੇ ਕੇ,
ਫੋਟੋਆਂ ਕਰਾ ਕੇ ਚਲੇ ਗਏ ਜੀ, ਫੋਟੋਆਂ ਕਰਾ ਕੇ,
ਜੀ,
ਬੂਟਾਂ ਦੇ ਸਾਈਜ਼ ਲੈ ਕੇ ਗਏ ਸੀਗੇ ਜੀ, ਅਤੇ ਉਹ
ਠੀਕ ਹੈ,
ਪਰ ਬੂਟ ਹਜੇ ਤੱਕ ਨਹੀਂ ਆਏ ਜੀ।
ਅਜੇ ਤੱਕ ਬੂਟ ਨਹੀਂ ਪਹੁੰਚੇ ਜੀ।
ਠੀਕ ਹੈ
ਜਵਾਕ ਦੇ ਬੂਟ ਦੇਖ ਲਓ, ਹਜੇ ਇਹ ਘੱਟੋ ਘੱਟ ਇਹਨੇ ਗਿਆਰਾਂ ਸੌ ਕਿਲੋਮੀਟਰ ਕਰਨਾ, ਪਰ ਸੈਗਾ ਵਾਲੇ ਬੂਟਾਂ ਦੇ ਤੁਸੀਂ ਆਪ ਹਿਸਾਬ ਲਾ ਲਓ, ਜੇ ਪ੍ਰੋਫੈਸ਼ਨਲ ਸਪੋਰਟਸਮੈਨ ਵੀ ਉਹ ਵੀ ਪਰ ਡੇ ਕਰਦਾ ਨਾ ਤਾਂ ਤਿੰਨ ਮਹੀਨੇ 'ਚ ਸ਼ੂ ਤੋੜ ਦਿੰਦਾ, ਪਰ ਜਵਾਕ ਗਿਆਰਾਂ ਸੌ ਕਿਲੋਮੀਟਰ ਕਰੂਗਾ ਤਾਂ ਸ਼ੂਜ਼ ਇਹਦੇ ਕਿੰਨੇ ਇੰਪੋਰਟੈਂਟ ਹੋਣੇ ਚਾਹੀਦੇ।
ਜੀ ਜੀ।
ਮੇਨ ਚੀਜ਼ ਨਹੀਂ ਮੇਨ ਚੀਜ਼ ਨਹੀਂ ਜਵਾਕ ਕੋਲ ਹੈਗੀ ਤਾਂ ਅੱਗੇ ਜਾ ਕੇ ਕਿੰਨਾ ਅੱਗੇ ਦਿੱਕਤ ਹੋਊਗੀ ਇਹਨੂੰ ਜੀ।
ਕੈਮਰਾਮੈਨ ਨੂੰ ਕਹੂੰਗਾ ਵੀ ਥੋੜ੍ਹਾ ਨਜ਼ਦੀਕ ਆ ਕੇ ਦਿਖਾਓ। ਜੀ ਜੀ
ਅਤੇ ਇਹ ਚੀਜ਼ ਮੱਦੇ ਰੱਖਦੇ ਹੋਏ ਸਰਕਾਰਾਂ ਨੂੰ ਜਵਾਕ ਵੱਲ ਧਿਆਨ ਦੇਣਾ ਚਾਹੀਦਾ, ਪੂਰੀ ਸਪੋਰਟ ਕਰਨੀ ਚਾਹੀਦੀ ਹੈ ਤਾਂ ਕਿ ਇਹੋ ਜਿਹੇ ਜਵਾਕ ਹੋਰ ਨਿਖਰਨ ਜੀ।
ਜੀ ਜੀ।
ਤਾਂ ਸਾਡੀ ਤਾਂ ਇਹੀ ਬੇਨਤੀ ਹੈ, ਸਪੋਰਟਸਮੈਨ ਨੂੰ ਅੱਗੇ ਵਧਾਵਾ ਦਿੱਤਾ ਜਾਵੇ ਜੋ ਕਿ ਇਹੋ ਜਿਹੇ ਮੁਹੱਬਤ ਵਰਗੇ ਜਵਾਕ ਹੋਰ ਅੱਗੇ ਆਉਣ ਜੀ।
ਜੀ ਜੀ ਬਿਲਕੁਲ।
ਜੀ ਅਤੇ ਹੋਰ ਇਹਦਾ ਡਾਇਟ ਦਾ ਮੇਨਟੇਨ ਥੋੜ੍ਹਾ ਸੈੱਟ ਕਰਨਾ ਚਾਹੀਦਾ ਤਾਂ ਕਿ ਇਹਦੇ ਪੇਰੈਂਟਸ ਥੋੜ੍ਹੇ ਜਿਹੇ ਮਿਡਲ ਕਲਾਸ ਬਿਲੋਂਗ ਕਰਦੇ ਆ ਤਾਂ ਇਹਨਾਂ ਅਫੋਰਡ ਨਹੀਂ ਕਰ ਸਕਦੇ।
ਜੀ ਜੀ ਜੀ
ਅਤੇ ਇਹੀ ਸਰਕਾਰ ਨੂੰ ਵੱਲ ਕਰਦਾ ਕਿ ਇਹਦੇ ਵੱਲ ਜਵਾਕ ਵੱਲ ਬਹੁਤ ਧਿਆਨ ਦਿੱਤਾ ਜਾਵੇ ਕਿ ਅੱਗੇ ਆਉਣ ਵਾਲੇ ਟਾਈਮ 'ਚ ਓਲੰਪਿਕ ਇਹੋ ਇਹੋ ਜਿਹੇ ਪਲੇਅਰ ਨਿਕਲਦੇ ਹੁੰਦੇ ਨੇ।
ਜੀ।
ਤੁਹਾਨੂੰ ਵੀ ਪਤਾ ਹੈ ਜੀ। ਔਰ ਨਸ਼ਿਆਂ ਦਾ ਦੌਰ ਚੱਲ ਰਿਹਾ, ਇਹਦੀ ਮਿਹਨਤ ਰੰਗ ਲਿਆਊਗੀ ਜੇ ਇਹਦੇ ਕੋਲ ਸਪੋਰਟ ਦੀ ਸਪੋਰਟ ਹੋਊਗੀ ਤਾਂ।
ਜੀ ਬਿਲਕੁਲ ਬਿਲਕੁਲ। ਜੀ।
ਜੇ ਇਹਦੀ ਸਪੋਰਟ ਨਹੀਂ ਹੈਗੀ, ਡਾਈਟ ਨਹੀਂ ਮੇਨਟੇਨ ਹੈਗੀ, ਮਸਲ ਰਿਕਵਰੀ ਨਹੀਂ ਹੋਣਗੇ, ਤਾਂ ਜ਼ਰੂਰ ਇੰਜਰਡ ਹੋਊਗਾ।
ਜੀ ਜੀ।
ਤੇ ਇਹ ਮੈਂ ਮੈਟਰ ਜ਼ਰੂਰ ਕਰਦੇ ਮੈਂ ਕਿ ਇਹ ਵੀ ਧਿਆਨ ਰੱਖੋ, ਜੇ ਇਹਨੂੰ ayodhya ਲੈ ਕੇ ਚੱਲੇ ਹੋ ਤਾਂ ਇਹਨੂੰ ਫੁੱਲ ਸਪੋਰਟ ਦਿਓ, ਡਾਈਟ ਮੇਨਟੇਨ ਰੱਖੋ ਤਾਂ ਕਿ ਇਹਦੇ ਮਸਲ ਕੋਈ ਵੀਕ ਨਾ ਹੋਣ।
ਜੀ।
ਤਾਂ ਇਹ ਮੇਰੀ ਬੇਨਤੀ ਹੈ ਜੀ।
ਜੀ।
ਬਾਕੀ ਸਭ ਤੋਂ ਵੱਡੀ ਗੱਲ ਹੈ ਇਹਦਾ ਫਾਦਰ ਹੈ ਜਿਹੜਾ, ਮੈਂ ਉਹਨੂੰ ਸਲੂਟ ਕਰਨਾ ਚਾਹੁੰਦਾ, ਜਿਹਨੇ ਛੋਟੀ ਇੰਨੀ ਉਮਰ ਦੇ ਵਿੱਚ ਲਗਭਗ ਤਿੰਨ ਪੌਣੇ ਤਿੰਨ ਸਾਲ ਦਾ ਸੀਗਾ, ਤੇ ਜਦੋਂ ਕਿ ਆਪਾਂ ਦੇਖਦੇ ਹਾਂ ਕਿ ਬੱਚੇ ਦਾ ਬਹੁਤ ਧਿਆਨ ਰੱਖਿਆ ਜਾਂਦਾ ਹੈ, ਤੇ ਇਹ ਬਾਪ ਇਹੋ ਜਿਹਾ ਹੈ ਕਿ ਜਿਹਨੇ ਸੜਕਾਂ 'ਤੇ ਲੈ ਆਂਦਾ।
ਜੀ। ਜੀ ਜੀ। ਜੀ।
ਤੇ ਅੱਜ ਦਾ ਦੌਰ ਇੱਦਾਂ ਚੱਲ ਰਿਹਾ ਕਿ ਜ਼ਿਆਦਾ ਬੱਚਿਆਂ ਨੂੰ ਮਾਵਾਂ ਜਿਹੜੀਆਂ ਨਾ ਉਹ ਵਿਗਾੜਦੀਆਂ, ਕਿਉਂਕਿ ਕਹਿੰਦੇ ਲੈ ਤੁਸੀਂ ਇਹਨੂੰ ਕਿਹੜੇ ਪਾਸੇ ਲੈ ਕੇ ਤੁਰ ਚਲੇ।
ਜੀ।
ਮੈਂ ਉਸ ਮਾਂ ਨੂੰ ਵੀ ਸਲੂਟ ਕਰਨਾ ਚਾਹੁੰਦਾ ਵੀ ਜਿਹਨੇ ਇੰਨਾ ਵੱਡਾ ਜਿਗਰਾ ਕਰਕੇ ਬੱਚੇ ਨੂੰ ਸੜਕਾਂ 'ਤੇ ਤੋਰਤਾ ਤੇ ਅੱਜ ਦੇਖੋ ਜੀ ਵਰਲਡ ਦੇ ਵਿੱਚ ਨਾਮ ਬਣਨ ਜਾ ਰਿਹਾ।
ਜੀ। ਜੀ। ਬਿਲਕੁਲ ਜੀ।
ਤਾਂ ਹਰੇਕ ਬੰਦੇ ਨੂੰ ਇਹ ਬੱਚੇ ਦੀ ਸਪੋਰਟ ਕਰਨੀ ਚਾਹੀਦੀ ਹੈ, ਨਾ ਕਿ ਨੈਗੇਟਿਵ ਕਰਨਾ ਚਾਹੀਦਾ। ਸਾਨੂੰ ਬਹੁਤ ਲੋਕ ਮਿਲੇ ਜਿਨ੍ਹਾਂ ਨੇ ਸਾਨੂੰ ਨੈਗੇਟਿਵ ਕੀਤਾ, ਪਰ ਅਸੀਂ ਆਪਣੇ ਹੌਸਲੇ ਬੁਲੰਦ ਲੈ ਕੇ ਨਿਕਲੇ ਹਾਂ।
ਜੀ।
ਇਹ ਇਕੱਲੀ ਹਬੋ ਇਹਦਾ ਨਾਮ ਮੁਹੱਬਤ ਹੈ, ਇਹ ਇਹਦਾ ਨਾਮ ਨਹੀਂ ਮੁਹੱਬਤ, ਇਹ ਪੂਰੇ ਅਬੋਹਰ ਪੂਰੇ ਵਰਲਡ ਦੀ ਮੁਹੱਬਤ ਹੈ, ਤੇ ਇਹਨੂੰ ਸਾਰਿਆਂ ਨੂੰ ਪਿਆਰ ਕਰਨਾ ਚਾਹੀਦਾ ਤੇ ਵੱਧ ਚੜ੍ਹ ਕੇ ਇਹਨੂੰ ਹੌਸਲਾ ਦੇਣਾ ਚਾਹੀਦਾ।
ਜੀ। ਜੀ ਬਿਲਕੁਲ।
ਤੇ ਇਹਦੀ ਜਿਹੜੀ ਡਾਈਟ ਵਗੈਰਾ ਹੈ, ਜੋ ਇਹਨੂੰ ਲੋੜਾਂ ਚਾਹੀਦੀਆਂ ਨੇ। ਅੱਜ ਬਹੁਤ ਮਨ ਖੁਸ਼ ਹੋਇਆ ਜਦੋਂ ਮਿਲਟਰੀ ਦੇ ਵਿੱਚੋਂ ਸੀਨੀਅਰ ਆਫੀਸਰ ਆਏ ਉੱਥੇ, ਬਾਕੀ ਹੋਰ ਲੋਕਾਂ ਨੇ ਸਾਨੂੰ ਬਹੁਤ ਸਪੋਰਟ ਕੀਤੀ, ਪਰ ਉਹਨਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਨੈਗੇਟਿਵ ਕੀਤਾ।
ਜੀ। ਜੀ।
ਪਰ ਅਸੀਂ ਆਪਣੀ ਮੰਜ਼ਿਲ ਵੱਲ ਵੱਧਦੇ ਰਵਾਂਗੇ ਤੇ ਜਿੰਨੇ ਵੀ ਪੇਰੈਂਟਸ ਦੇਖ ਰਹੇ ਆਪਣੇ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਲੈ ਕੇ ਆਉਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨਸ਼ੇ ਵਰਗੀ ਜਿਹੜੀ ਬਿਮਾਰੀ ਹੈ ਉਹਨੂੰ ਆਪਾਂ ਜੜ੍ਹੋਂ ਖਤਮ ਕਰ ਸਕੀਏ।
ਜੀ। ਬਜਰੰਗ ਦਲ ਪ੍ਰਧਾਨ ਸਾਡੇ ਨਾਲ ਮੌਜੂਦ ਨੇ। ਰਣਵਾ ਸਾਹਿਬ, ਕਿੱਦਾਂ ਦੇਖਦੇ ਹੋ ਇੱਕ ਬੱਚੇ ਦੇ ਇਸ ਹੌਸਲੇ ਨੂੰ?
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ
ਇਹ ਜਿਹੜਾ ਹੈ ਧਰਮ ਦਾ ਕੰਮ ਹੈ ਜੀ, ਜਿਵੇਂ ਕਿ ਇਹ ਗੱਲ ਕਰ ਰਹੇ ਹੈ, ਮੈਂ ਕਹਿ ਰਿਹਾ ਵੀ ਜਿਹੜੇ ਨੈਗੇਟਿਵ ਵੀ ਕਰ ਰਹੇ ਹੈ ਉਹਨਾਂ ਤੋਂ ਵੀ ਸਿੱਖਣਾ ਚਾਹੀਦਾ ਆਪਾਂ ਨੂੰ ਅੱਜ।
ਜੀ। ਬਿਲਕੁਲ।
ਤੇ ਧਰਮ ਦਾ ਕੰਮ ਅੱਜ ਕੱਲ੍ਹ ਦੁਨੀਆ ਸੋਸ਼ਲ ਮੀਡੀਆ, ਇੰਸਟਾਗ੍ਰਾਮ, ਬੱਚੇ ਫੋਨਾਂ ਤੇ ਖੇਡ ਦੇ ਵਿੱਚ ਜਿਹੜੇ ਹੈ ਬੱਝੇ ਖੜੇ ਹੈ ਤੇ ਆਪਦੇ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ।
ਜੀ।
ਤੇ ਇੱਕ ਪ੍ਰੇਰਨਾ ਸਰੋਤ ਬਣ ਕੇ ਇਹ ਬੱਚਾ ਜਦੋਂ ਨਿਕਲੇਗਾ ਤੇ ਮੈਂ ਜੇ ਰਾਮ ਜੀ ਦਾ ਆਸ਼ੀਰਵਾਦ ਵੀ ਨਾਲ ਹੋਊਗਾ ਤੇ ਮੈਂ ਇਹਦੇ ਵਿੱਚ ਬਹੁਤ ਆਤਮ ਵਿਸ਼ਵਾਸ ਹੈ ਮੈਨੂੰ ਕਿ ਜਦੋਂ ਇਹ ਬੱਚਾ ਆਪਦੀ ਦੌੜ ਪੂਰੀ ਕਰਕੇ ਆਏਗਾ ਤੇ ਇਹ ਇੱਥੇ ਰੋਲ ਮਾਡਲ ਬਣੇਗਾ।
ਜੀ। ਜੀ।
ਇਹ ਜਿਹੜੀ ਛੋਟੀ ਛੋਟੀ ਕਮੀਆਂ ਹੈ, ਇਹ ਲੋਕ ਜਦੋਂ ਚੜ੍ਹਦੇ ਨੂੰ ਸਲਾਮ ਹੈ ਜੀ।
ਜੀ।
ਇਹ ਹੁਣ ਅਸੀਂ ਸੂਰਜ ਜਿਹੜਾ ਚੜ੍ਹ ਰਿਹਾ ਹੈ ਤੇ ਅਸੀਂ ਚਾਹ ਰਹੇ ਹਾਂ ਕਿ ਇਹਦੀ ਸਪੋਰਟ ਕਰਕੇ ਇਹਨੂੰ ਚੜਾਈਏ।
ਜੀ।
ਜਦੋਂ ਇਹ ਚੜ੍ਹ ਗਿਆ ਤੇ ਆਪ ਹੀ ਦੁਨੀਆ ਝੁਕੇਗੀ। ਇਹ ਮੰਤਰੀ ਲੀਡਰ ਦੀ ਅੱਜ ਇੱਕ ਸਪੋਰਟ ਲੈ ਕੇ ਜੀ ਆਪਾਂ ਆਪਦੇ ਬੱਚੇ ਦਾ ਕਰੀਅਰ ਕਿਤੇ ਨਾ ਕਿਤੇ ਅੰਧੇਰੇ 'ਚ ਨਹੀਂ ਲੈ ਕੇ ਜਾਣਾ ਚਾਹੁੰਦੇ।
ਬਿਲਕੁਲ। ਜੀ।
ਤੇ ਮੈਂ ਸਲਾਮ ਕਰਦਾ ਉਹ ਮਾਪਿਓ ਨੂੰ ਜਿਹੜੇ ਅੱਜ ਦੇ ਯੁੱਗ ਦੇ ਵਿੱਚ, ਜਦੋਂ ਕਿ ਬੱਚੇ ਵੀਡੀਓ ਗੇਮ ਦੇ ਵਿੱਚ ਵੜੇ ਹੋਏ ਹੈ, ਇਹਨਾਂ ਨੇ ਆਪਦੇ ਬੱਚੇ 'ਚ ਸੰਸਕਾਰ ਪਾਏ ਹੈ ਤੇ ਉਹ ਸੰਸਕਾਰਾਂ ਦਾ ਹੀ ਨਤੀਜਾ ਹੈ ਕਿ ਅੱਜ ਇਹ ਬੱਚਾ ਇੰਨੀ ਵੱਡੀ ਜਿਹੜੀ ਹੈ ਦੌੜ ਨੂੰ, ਮਹਾਂ ਦੌੜ ਜਿਹੜਾ ਲਾ ਕੇ ਤੇ ਇੰਨਾ ਜਿਹੜਾ ਅਚੀਵ ਕਰਨ ਜਾ ਰਿਹਾ ਹੈ, ਜਿਹੜਾ ਵਿਸ਼ਵ ਦੇ ਵਿੱਚ ਇੱਕ ਤੁਸੀਂ ਵਰਲਡ ਰਿਕਾਰਡ ਇਹ ਲੈ ਕੇ ਚੱਲੋਗੇ ਕਿ ਛੇ ਸਾਲ ਦੀ ਉਮਰ ਦੇ ਵਿੱਚ ਗਿਆਰਾਂ ਸੌ ਕਿਲੋਮੀਟਰ ਛੋਟੀ ਮੋਟੀ ਗੱਲ ਨਹੀਂ ਹੈ।
ਹਾਂਜੀ ਹਾਂਜੀ। ਜੀ। ਜੀ। ਬਿਲਕੁਲ।
ਤੇ ਬਾਕੀ ਜਿੰਨਾ ਹੋ ਸਕਦਾ ਹੈ, ਮੈਂ ਕਹਿਣਾ ਆਪਣੇ ਥੋੜੇ ਕੁਝ ਲੋਕਾਂ 'ਚ ਕਮੀ ਹੈਗੀ ਕਿ ਆਪਾਂ ਮੰਨ ਲਓ ਆਸ ਰੱਖਦੇ ਹਾਂ ਵੀ ਇਹ ਸਰਕਾਰ ਕਰੂਗੀ, ਉਹ ਨਹੀਂ, ਆਪਾਂ ਨੂੰ ਹੀ ਮਿਲ ਕੇ, ਅਗਰ ਜੇ ਸਰਕਾਰਾਂ ਕਰਨ ਤੇ ਸਾਡੇ ਵਰਗੇ ਸਨਾਤਨੀ ਯੋਧਿਆਂ ਨੂੰ ਖੜੇ ਹੋਣ ਦੀ ਆਵਸ਼ਕਤਾ ਨਹੀਂ ਹੈ।
ਜੀ। ਜੀ।
ਆਪਾਂ ਨੂੰ ਮਿਲ ਕੇ ਆਪਾਂ ਨੂੰ ਹੀ ਕਰਨਾ ਪੈਣਾ ਹੈ, ਕਿਸੇ ਤੋਂ ਆਸ ਉਮੀਦ ਨਾ ਰੱਖ ਕੇ।
ਜੀ।
ਤੇ ਆਪਾਂ ਸਮਾਜ ਜਿਹੜਾ ਹੈ ਉਹ ਲੋਕਤੰਤਰ ਦੇ ਵਿੱਚ ਸਭ ਤੋਂ ਵੱਡੀ ਤਾਕਤ ਹੈ।
ਜੀ।
ਸਮਾਜ ਜਦੋਂ ਇਸ ਬੱਚੇ ਦੀ ਸਪੋਰਟ 'ਚ ਆਏਗਾ ਤੇ ਸਰਕਾਰਾਂ ਵੀ ਝੁਕਣਗੀਆਂ ਤੇ ਵੱਡੇ ਵੱਡੇ ਲੋਕ ਵੀ ਝੁਕਣਗੇ।
ਬਿਲਕੁਲ। ਜੀ। ਜੀ।
ਲੇਕਿਨ ਆਪਾਂ ਇਸ ਬੱਚੇ ਨੂੰ ਜਿੰਨਾ, ਚਲੋ ਆਪਾਂ ਜਿੰਨੇ ਸਮਰੱਥ ਹਾਂ, ਓਨਾ ਆਪਾਂ ਨੂੰ ਚਾਹੀਦਾ ਹੈ ਕਿ ਬੱਚੇ ਦਾ ਸਾਥ ਦਈਏ।
ਜੀ।
ਤੇ ਇਹਦੀ ਇਹ ਦੌੜ ਜਿਹੜਾ ਹੈ, ਮੈਂ ਇੱਕ ਵਾਰ ਫੇਰ ਕਹਾਂਗਾ ਕਿ ਸੂਰਜ ਚੜ੍ਹਦੇ ਨੂੰ ਹੀ ਸਲਾਮਾਂ ਹੁੰਦੀਆਂ ਤੇ ਇਹ ਜਦੋਂ ਸੂਰਜ ਚੜ੍ਹ ਗਿਆ ਤੇ ਆਪੇ ਹੀ ਸਾਰੇ ਜਦ ਛਾਂ ਲੱਭਣ ਲੱਗ ਜਾਣਗੇ।
ਬਿਲਕੁਲ। ਜੀ।
ਤੇ ਸਾਡਾ ਜਿਹੜਾ ਜਿੰਨਾ ਹੋ ਸਕਦਾ ਹੈ ਸਾਡੀ ਤਰਫੋਂ, ਆਪਣੇ ਟੀਮ ਦੀ ਤਰਫੋਂ ਜਿਹੜਾ ਜਿੰਨਾ ਵੀ ਸਹਿਯੋਗ ਹੋ ਸਕਦਾ ਹੈ ਬੱਚੇ ਦਾ, ਅਸੀਂ ਕਰ ਰਹੇ ਹਾਂ।
ਜੀ। ਜੀ।
ਇਹ ਤੇ ਇੱਕ ਗੱਲ ਹੋਰ ਲੋਕਾਂ ਨੂੰ ਮੈਂ ਇਹ ਕਹਿਣਾ ਚਾਹੂੰਗਾ, ਲੋਕ ਜਿਹੜੇ ਹੈ, ਇਹ ਕੋਈ ਵਿਆਹ ਸ਼ਾਦੀ ਦਾ ਜਾਂ ਕੋਈ ਪ੍ਰੋਗਰਾਮ ਨਹੀਂ ਹੈ ਕਿਸੇ ਵਿਅਕਤੀ ਵਿਸ਼ੇਸ਼ ਦਾ ਕਿ ਤੁਹਾਨੂੰ ਨਿਮੰਤਰਣ ਆਉਣ।
ਜੀ।
ਧਰਮ ਦੇ ਕੰਮ ਦੇ ਵਿੱਚ ਨਿਮੰਤਰਣ ਨਹੀਂ ਹੁੰਦੇ ਹੈ, ਆਪਣੀ ਸਰਦਾ ਭਾਵ ਹੁੰਦੀ ਹੈ, ਆਸਥਾ ਹੁੰਦੀ ਹੈ।
ਜੀ ਬਿਲਕੁਲ। ਜੀ।
ਤੇ ਆਸਥਾ ਜਦੋਂ ਸਾਨੂੰ ਵੀ ਕੋਈ ਇਹਦੇ ਵਿੱਚ ਨਿਮੰਤਰਣ ਨਹੀਂ ਆਇਆ ਵੀ ਜਿਹੜੇ ਅਸੀਂ ਅਸੀਂ ਤੁਰੇ ਫਿਰਦੇ ਆ, ਲੋਕ ਸੋਚਦੇ ਆ ਵੀ ਸਾਨੂੰ ਸੱਦਾ ਆਵੇ, ਫੋਨ ਆਵੇ ਤੇ ਫਿਰ ਅਸੀਂ ਕੁਝ ਕਰੀਏ।
ਬਿਲਕੁਲ। ਬਿਲਕੁਲ। ਬਿਲਕੁਲ।
ਤੇ ਮੈਂ ਕਹਿੰਦਾ ਵੀ ਇਹ ਬੱਚਾ ਛੇ ਸਾਲ ਦਾ ਬੱਚਾ ਇੰਨਾ ਬੀੜਾ ਲੈ ਕੇ ਜਦੋਂ ਚੱਲਿਆ ਤੇ ਹਰੇਕ ਇੱਕ ਸਨਾਤਨੀ ਦਾ ਆਪਣਾ ਕਰਤੱਵ ਬਣਦਾ ਹੈ ਕਿ ਇਹਦੇ ਨਾਲ ਖੜੀਏ, ਇਹਦੀ ਸਪੋਰਟ ਕਰੀਏ ਜਿੰਨਾ ਹੋ ਸਕਦਾ ਹੈ।
ਜੀ। ਜੀ।
ਇਹ ਨਹੀਂ ਹੈ ਕਿ ਤੁਸੀਂ ਦੋ ਹਜ਼ਾਰ ਪੰਜ ਹਜ਼ਾਰ ਪੈਸਿਆਂ ਦੀ ਗੱਲ ਨਹੀਂ ਹੈ।
ਬਿਲਕੁਲ।
ਜੇ ਆਪਾਂ ਇਹਦੇ ਨਾਲ ਇੱਕ ਆਤਮਾ ਦੇ ਨਾਲ ਆਤਮਾ ਖੜੀਏ ਨਾ, ਤੇ ਪਰਮਾਤਮਾ ਨਾਲ ਆਪੇ ਹੀ ਪਰਮਾਤਮਾ ਜਿਹੜਾ ਹੈ ਉਹ ਉਹਨੂੰ ਬਖਸ਼ੀਸ਼ ਪਾਉਂਦਾ ਹੈ, ਕੁਛ ਨਾ ਕੁਛ ਉਹਨਾਂ ਦਾ ਆਸ਼ੀਰਵਾਦ ਹੁੰਦਾ ਹੈ।
ਜੀ। ਜੀ। ਬਿਲਕੁਲ।
ਤੇ ਆਪਾਂ ਮਿਲ ਕੇ, ਚਾਹੇ ਤੁਸੀਂ ਨਾਲ ਖੜੋ, ਕੁਛ ਨਾ ਦਿਓ, ਕਿਸੇ ਦੀ ਆਵਸ਼ਕਤਾ ਨਹੀਂ ਹੈ।
ਜੀ। ਜੀ।
ਜੇ ਹੁਣ ਦੌੜ ਸ਼ੁਰੂ ਹੋਈ ਹੈ ਤੇ ਸਮਾਪਨ ਵੀ ਹੋਊਗੀ, ਪਰ ਤੁਸੀਂ ਬੱਚੇ ਨੂੰ ਆਸ਼ੀਰਵਾਦ ਦੇਣ ਜ਼ਰੂਰ ਆਓ, ਤੁਸੀਂ ਬੱਚੇ ਦੇ ਨਾਲ ਜ਼ਰੂਰ ਖੜੋ।
ਬਿਲਕੁਲ। ਜੀ।
ਤੇ ਐਸੇ ਭਾਵ ਦੇ ਨਾਲ ਜਦੋਂ ਇਹ ਬੱਚਾ ਅਯੋਧਿਆ ਪਹੁੰਚ ਗਿਆ ਤੇ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਇਹ ਜਿਹੜੀ ਮਿਹਨਤ ਹੈ ਇਹ ਰੰਗ ਲੈ ਕੇ ਆਊਗੀ।
ਜੀ। ਜੀ।
ਤੇ ਇਸ ਮੰਤ ਜਿਹੜਾ ਹੈ ਮਿਹਨਤ ਦਾ ਰੰਗ ਤੁਹਾਨੂੰ ਬਾਈ ਜਨਵਰੀ ਨੂੰ ਪਤਾ ਲੱਗੂਗਾ ਕਿ ਕੀ ਇਸ ਬੱਚੇ ਨੇ ਕਿੰਨਾ ਵੱਡਾ ਕੰਮ ਕੀਤਾ ਹੈ।
ਜੀ। ਜੀ।
ਫਿਰ ਆਪੇ ਹੀ ਦੁਨੀਆ ਜਿਹੜੀ ਹੈ ਝੁਕੂਗੀ। ਤੇ ਧਰਮ ਦੇ ਕੰਮ ਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਜਿਹੜਾ ਹੈ ਚੱਲਣਾ ਚਾਹੀਦਾ ਬੱਚੇ ਨਾਲ।
ਜੀ।
ਐਸੇ ਜਿਹੜੀ ਗੱਲ ਦੇ ਨਾਲ ਆਪ ਦੀ ਬਾਣੀ ਨੂੰ ਵਿਰਾਮ ਦੇਵਾਂ ਤੇ ਲੋਕਾਂ ਨੂੰ ਇੱਕ ਵਾਰ ਫੇਰ ਅਪੀਲ ਕਰਦਾ ਤੇ ਜ਼ਿਆਦਾ ਜ਼ਿਆਦਾ ਬੱਚੇ ਦੇ ਨਾਲ ਖੜੋ।
ਜੀ।
ਸਿਰਫ ਤੁਹਾਡੇ ਆਸ਼ੀਰਵਾਦ ਦੀ ਲੋੜ ਹੈ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ।
ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਬੱਚੇ ਦੀ ਦੌੜ ਨੂੰ ਲੈ ਕੇ ਔਰ ਰਸਤੇ ਦੇ ਵਿੱਚ ਜਾਂ ਸਾਡੀ ਜਿਹੜੇ ਦਰਸ਼ਕ ਵੀਡੀਓ ਦੇਖਣਗੇ ਜਾਂ ਦੇਖ ਰਹੇ ਆ, ਉਹਨਾਂ ਤੱਕ ਜਦੋਂ ਵੀਡੀਓ ਪਹੁੰਚੂਗੀ, ਰਸਤੇ ਦੇ ਵਿੱਚ ਉਹ ਬੱਚੇ ਦਾ welcome ਕਰਨ ਲਈ ਪਹੁੰਚਣ। ਅਸੀਂ ਵੀ ਐਸੇ ਆਦੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਬੱਚੇ ਦੇ welcome ਲਈ ਤੁਸੀਂ ਅਲੱਗ-ਅਲੱਗ ਸ਼ਹਿਰਾਂ ਤੋਂ ਜਿੱਥੇ ਵੀ ਬੱਚਾ ਲੰਘੂਗਾ, ਤੁਸੀਂ ਇਹਨਾਂ ਦੇ welcome ਲਈ ਜ਼ਰੂਰ ਪਹੁੰਚੋ।
ਦੇਖੋ ਜੀ, ਇਹ ਰਸਤੇ ਦਾ ਜਿਹੜਾ ਹੈ ਇਹ ਰੋਟਰੀ ਕਲੱਬ ਦੇ ਵੱਲੋਂ ਇਹਨਾਂ ਨੂੰ ਸਹਿਯੋਗ ਹੋ ਰਿਹਾ ਹੈ ਤੇ ਜਿਹੜਾ ਰੋਡ ਮੈਪ ਹੈ ਉਹਨਾਂ ਕੋਲ ਹੀ ਹੈ।
ਜੀ ਜੀ, ਠੀਕ ਹੈ।
ਇੱਥੋਂ ਸੀਤੋ ਵਾਇਆ ਡਬਵਾਲੀ ਹੋ ਕੇ ਜਿਹੜੀ ਆ ਜਾ ਰਹੀ ਹੈ, ਕਿਉਂਕਿ ਚਾਰ ਦਿਨਾਂ ਦਾ ਰੋਡ ਮੈਪ ਆਪਾਂ ਨੂੰ ਪਤਾ ਲੱਗਿਆ ਕਿ ਸੀਤੋ ਵਾਇਆ।
ਜੀ ਜੀ,
ਅਸੀਂ ਤਾਂ ਸਹਿਯੋਗੀ ਹੈਗੇ ਆ, ਸਹਿਯੋਗੀ ਹਾਂ ਸਾਰੇ, ਕੋਈ ਇਹਦੇ ਵਿੱਚ ਪ੍ਰੋਡਿਊਸਰ ਨਹੀਂ, ਕੋਈ ਇਹਨੂੰ ਪ੍ਰਮੋਟ ਨਹੀਂ ਕਰ ਰਿਹਾ, ਸਾਰੇ ਅਸੀਂ ਸਿਰਫ ਸਹਿਯੋਗੀ ਦੇ ਰੂਪ ਦੇ ਵਿੱਚ ਜਿਹੜਾ ਹੈ ਬੱਚੇ ਨੂੰ ਨਾਲ ਹੈਗੇ ਆ।
ਕੀ ਬਾਤ ਜੀ ਜੀ ਜੀ
ਬਾਕੀ ਮੈਂ ਰੋਡ ਮੈਪ ਦੀ ਜ਼ਿੰਮੇਵਾਰੀ ਰੋਟਰੀ ਕਲੱਬ ਕੋਲੇ ਹੈ, ਗੁਦਾਰਾ ਜੀ ਕੋਲੇ ਹੈ, ਤੇ ਵਾਇਆ ਡੱਬਵਾਲੀ ਸੀਤੋ ਵਾਇਆ ਡੱਬਵਾਲੀ ਹੋ ਕੇ ਜਿਹੜੀ ਹੈ ਇਹ ਯਾਤਰਾ ਜਾ ਰਹੀ ਹੈ।
ਜੀ ਜੀ ਜੀ
ਜਾਂ ਜਿਵੇਂ ਜਿਵੇਂ ਵੀ ਆਪਾਂ ਨੂੰ ਪਤਾ ਲੱਗੂਗਾ ਉਵੇਂ ਅਪਡੇਟ ਹੁੰਦਾ ਰਹੂਗਾ।
ਜੀ
ਇੱਕ ਦੂਜਾ ਮੈਂ ਮਾਂ ਪਿਓ ਨੂੰ ਤੇ ਜਿਹੜੇ ਵੀ ਨਾਲ ਤੁਰੇ ਭਰਾਵਾਂ ਨੂੰ ਇੰਨਾ ਜ਼ਰੂਰ ਕਹੂੰਗਾ ਵੀ ਰਾਮ ਜੀ ਦਾ ਕੰਮ ਹੈ, ਹੌਸਲਾ ਰੱਖੋ।
ਜੀ, ਜੀ।
ਜਦੋਂ ਆਪਾਂ ਤੁਰ ਪਏ ਹਾਂ ਤੇ ਰਾਮ ਜੀ ਨੇ ਆਪੇ ਹੀ ਆਸ਼ੀਰਵਾਦ ਦੇ ਦੇਣਾ ਹੈ, ਤੇ ਇਹ ਬਣਦਾ ਬਣਦਾ ਯਾਤਰਾ ਐਂ ਹੀ ਜਿਹੜਾ ਹੈ ਗਾਂਹ ਤੋਂ ਗਾਂਹ ਇਹ ਵਿਖਿਆਤ ਹੀ ਹੋਣੀ ਹੈ, ਇਹ ਜਿਹੜਾ ਹੈ ਵਰਲਡ ਫੇਮਸ ਹੀ ਹੋਣਾ ਹੈ।
ਜੀ। ਜੀ
ਹੁਣ ਜੇ ਆਪਾਂ ਚੱਲੇ ਹਾਂ, ਬੀੜਾ ਚੱਕਿਆ ਹੈ ਤੇ ਰਾਮ ਜੀ ਆਪੇ ਹੀ, ਰਾਮ ਜੀ ਦੇ ਕੰਮ ਦੇ ਵਿੱਚ ਰੱਬ ਦਾ ਕੰਮ ਹੈ, ਰੱਬ ਦੇ ਰੱਬ ਦੇ ਕੰਮ ਦੇ ਵਿੱਚ ਰੱਬ ਦਾ ਐਂ ਹੀ ਹੱਥ ਰਹੂਗਾ ਆਪਣੇ ਤੇ।
ਜੀ ਜੀ,
ਹਜੇ ਤੁਰੇ ਹੀ ਹਾਂ, ਦੇਖੋ ਕਿਵੇਂ ਮੇਲੇ ਲੱਗਦੇ ਐ, ਕਿਵੇਂ ਆਪਾਂ ਨੂੰ, ਤੁਸੀਂ ਹੌਸਲਾ ਨਹੀਂ ਛੱਡੋ, ਆਪਾਂ ਨਾਲ ਹੈਗੇ ਹਾਂ, ਹੋਰ ਵੀ ਭਰਾ ਜੁੜਨਗੇ ਸਾਰੇ ਰਸਤੇ, ਜਿੰਨਾ ਵੀ ਹੋ ਸਕਦਾ ਹੈ, ਜਿੰਨਾ ਆਪਾਂ ਲੋਕਾਂ ਨੂੰ ਲਿਆ ਸਕਦੇ ਹਾਂ ਇਸ ਦੌੜ ਦੇ ਵਿੱਚ ਬੱਚੇ ਦੇ ਨਾਲ ਲੈ ਕੇ ਆਵਾਂਗੇ।
ਬਿਲਕੁਲ। ਜੀ। ਜੀ। ਰਿੰਕੂ ਜੀ, ਕੀ ਅਪੀਲ ਕਰਨਾ ਚਾਹੁੰਦੇ ਹੋ ਜੋ ਵੀਡੀਓ ਦੇਖ ਰਹੇ ਨੇ ਦਰਸ਼ਕ ਅੱਗੇ ਜਦੋਂ ਬੱਚੇ ਦੇ welcome ਲਈ?
Welcome ਤੇ ਬੱਚੇ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਜੀ, ਕਿਉਂਕਿ ਬੱਚੇ ਅੱਗੇ ਤੋਂ ਸ਼ੇਅਰ ਤੋਂ ਸ਼ੇਅਰ ਜਾਏਗਾ ਤਾਂ ਬੱਚੇ ਦਾ ਪਤਾ ਲੱਗੇਗਾ ਤੇ ਬੱਚੇ ਦਾ welcome ਕਰਿਆ ਜਾਵੇ, ਜਿਹੜੇ ਸ਼ਹਿਰ 'ਚ ਬੱਚਾ ਜਾਵੇ ਤੇ ਸਾਡੀ ਸਪੋਰਟ ਕੀਤੀ ਜਾਵੇ।
ਤੁਸੀਂ ਨਾਲ ਜਾ ਰਹੇ ਹੋ?
ਹਾਂਜੀ, ਨਾਲ ਜਾ ਰਿਹਾ ਜੀ।
ਤੁਹਾਡਾ ਮੋਬਾਈਲ ਨੰਬਰ ਦਰਸ਼ਕਾਂ ਨੂੰ ਦੱਸ ਦਿਓ ਵੀ ਤੁਹਾਡੇ ਨਾਲ ਜੇ ਸੰਪਰਕ ਕਰਨਾ ਚਾਹੇ।
ਹਾਂ, ਨੰਬਰ ਸੇਵ ਪਚਾਨਵੇਂ ਛੇ ਸੌ ਚੁਰਾਨਵੇਂ ਜੀ, ਤਿੰਨ ਹਜ਼ਾਰ ਵੀਹ ਜੀ।
ਜੀ। ਦਰਸ਼ਕੋ, ਤੁਸੀਂ ਇਹਨਾਂ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਵੀ ਬੱਚੇ ਦੇ welcome ਲਈ ਤੁਸੀਂ ਕਿਤੇ ਵੀ ਜਿਹੜੇ ਰਸਤੇ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਲੈਣਾ ਵੀ ਬੱਚੇ ਦੇ welcome ਲਈ ਜ਼ਰੂਰ ਪਹੁੰਚਣਾ। ਇਸ ਦੇ ਨਾਲ ਬੱਚੇ ਦੀ ਔਰ ਪੂਰੀ ਟੀਮ ਦੀ ਹੌਸਲਾ ਅਫਜ਼ਾਈ ਜ਼ਰੂਰ ਹੋਵੇਗੀ। ਫਿਰ ਕਿਸੇ ਵੀਡੀਓ ਦੇ ਨਾਲ ਲਾਈਵ ਹੋਵਾਂਗੇ, ਬਣੇ ਰਹਿਣਾ ਸਾਡੇ ਨਾਲ, ਦੇਖਦੇ ਰਹਿਣਾ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।